ਸੁਰਿੰਦਰ ਸੀਮਾ, ਰਚਨਾ ਅਸ਼ੋਕ ਬਾਂਸਲ ਮਾਨਸਾ। ਇਹ ਹੈ 1965 ਤੋਂ ਲੈ ਕੇ 1985 ਤੱਕ ਦੇ ਪੰਜਾਬੀ ਦੋ ਗਾਣਿਆਂ ਦੀ ਮਲਿਕਾ ਸੁਰਿੰਦਰ ਸੀਮਾ। 1948 ਵਿੱਚ ਪਿਤਾ ਸ਼੍ਰੀ ਕਾਲੀ ਚਰਨ ਦੇ ਘਰ ਮਾਤਾ ਵਿਦਿਆਵੰਤੀ ਦੀ ਕੁੱਖੋਂ ਕਸ਼ਮੀਰ ਵਿੱਚ ਸੀਮਾ ਦਾ ਜਨਮ ਹੋਇਆ। ਸੀਮਾ ਨੂੰ ਬਚਪਨ ਤੋਂ ਹੀ ਸੰਗੀਤ ਦਾ ਸ਼ੌਕ ਸੀ। ਸੀਮਾ ਨੇ BA ਤੱਕ ਦੀ ਪੜ੍ਹਾਈ ਕੀਤੀ, ਉਪਰੰਤ ਅੰਬਾਲੇ ਆ ਟਿਕੀ ਤੇ ਇੱਥੇ ਸੰਗੀਤ ਦੀ MA ਕਰ ਲਈ। ਪਟਿਆਲੇ ਵਾਲੇ ਸ੍ਰੀ ਰਾਮ ਨਾਲ ਸਟੇਜਾਂ ਤੇ ਗਾਉਣ ਲੱਗ ਪਈ ਤੇ ਸ੍ਰੀ ਰਾਮ ਨਾਲ ਉਸ ਦੇ ਗੀਤ ਵੀ ਰਿਕਾਰਡ ਹੋਏ, ਜਿਨ੍ਹਾਂ ਵਿੱਚ ਕੁੜੀ ਤੂੰ ਧੂਰੀ ਦੀ, ਹੈ ਸ਼ਹਿਰ ਮੇਰਾ ਪਟਿਆਲਾ, ਜੋੜੀ ਬਣ ਜਾਊਗੀ, ਤੂੰ ਪਿਆਰ ਮੇਰੇ ਨਾਲ ਪਾ ਲਾ, ਬਹੁਤ ਮਕਬੂਲ ਹੋਇਆ। ਇਹ ਮਿਲਾਪ ਵਿਆਹ ਵਿੱਚ ਤਬਦੀਲ ਹੋ ਗਿਆ, ਪਰ ਸ੍ਰੀ ਰਾਮ ਪਹਿਲਾਂ ਹੀ ਵਿਆਹਿਆ ਹੋਇਆ ਸੀ ਤੇ ਬਾਲ ਬੱਚੇਦਾਰ ਸੀ। ਕੁਝ ਦੇਰ ਬਾਅਦ ਸ੍ਰੀ ਰਾਮ ਦੀ ਮੌਤ ਹੋ ਗਈ। 1967 ਵਿੱਚ ਸੀਮਾ ਦਾ ਸੈੱਟ ਪ੍ਰਸਿੱਧ ਗਾਇਕ ਹਰਚਰਨ ਗਰੇਵਾਲ ਨਾਲ ਹੋ ਗਿਆ। ਅਨੇਕਾਂ ਹੀ ਗੀਤ ਗਰੇਵਾਲ ਸੀਮਾ ਦੀ ਆਵਾਜ਼ ਵਿੱਚ ਰਿਕਾਰਡ ਹੋਏ ਤੇ ਜੋੜੀ ਹਿੱਟ ਰਹੀ ਤੇ ਇਹ ਮਿਲਾਪ ਵਿਆਹ ਵਿੱਚ ਤਬਦੀਲ ਹੋ ਗਿਆ ਤੇ ਸੀਮਾ ਸੁਰਿੰਦਰ ਸੀਮਾ ਤੋਂ ਸੀਮਾ ਗਰੇਵਾਲ ਬਣ ਗਈ। ਇਤਫਾਕ ਕਿ ਗਰੇਵਾਲ ਵੀ ਪਹਿਲਾਂ ਸ਼ਾਦੀਸ਼ੁਦਾ ਸੀ। ਘਰੇਲੂ ਕਲੇਸ਼ ਕਰਕੇ ਇਹ ਜੋੜੀ ਟੁੱਟ ਗਈ। ਉਸ ਤੋਂ ਬਾਅਦ ਸੀਮਾ ਦਾ ਮੇਲ ਸੀਤਲ ਸਿੰਘ ਸੀਤਲ ਨਾਲ ਹੋਇਆ। ਦੇਸ਼ ਤੋਂ ਇਲਾਵਾ ਵਿਦੇਸ਼ੀ ਦੌਰੇ ਵੀ ਸੀਮਾ ਸੀਤਲ ਦੇ ਕਾਫੀ ਲੱਗੇ, ਅਨੇਕਾਂ ਹੀ ਰਿਕਾਰਡ ਵੀ ਬਣੇ। ਇਹ ਮੇਲ ਵੀ ਵਿਆਹ ਵਿੱਚ ਤਬਦੀਲ ਹੋ ਗਿਆ ਤੇ ਸੀਮਾ ਸੀਤਲ ਬਣ ਗਈ। ਕੁਦਰਤ ਦੇ ਰੰਗ ਸੀਤਲ ਵੀ ਪਹਿਲਾਂ ਹੀ ਸ਼ਾਦੀਸ਼ੁਦਾ ਸੀ। ਸੀਤਲ ਦੇ ਘਰ ਵੀ ਸੀਮਾ ਨੂੰ ਲੈ ਕੇ ਕਲੇਸ਼ ਪੈਦਾ ਹੋ ਗਿਆ। ਸੀਮਾ ਨੇ ਆਪਣਾ ਆਖਰੀ ਵਕਤ ਅੰਬਾਲੇ ਗੁਜ਼ਾਰਿਆ, ਬੜਾ ਔਖਾ ਸਮਾਂ ਦੇਖਿਆ। ਜ਼ਿੰਦਗੀ ਦੀਆਂ ਆਖਰੀ ਘੜੀਆਂ ਇਕੱਲੀ ਨੇ ਕੱਟੀਆਂ। ਮੌਤ ਤੋਂ ਹਫ਼ਤਾ ਬਾਅਦ ਗੁਆਂਢੀਆਂ ਨੂੰ ਉਸ ਦੀ ਮੌਤ ਦਾ ਪਤਾ ਲੱਗਾ। ਭਾਵੇਂ ਸੀਮਾ ਦੇ ਦੋ ਗਾਣੇ ਉਸ ਸਮੇਂ ਬਹੁਤ ਚੱਲੇ, ਜਿਨ੍ਹਾਂ ਵਿੱਚ ਮਿੱਤਰਾਂ ਦੇ ਟਿਊਬਵੈੱਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਮੇਰੀ ਘੜੀ ਤੇ 12 ਵਜੇ ਤੇਰੀ ਵਜਾਉਂਦੀ 9, ਗੋਰੀਏ ਆ ਜਾ ਨੀ, ਤੇਰੇ ਦੁੱਧ ਦੇ ਗਲਾਸ ਵਿੱਚ ਮੱਖਣਾ ਮੈਂ ਘੁਲ ਜਾਵਾਂ ਖੰਡ ਬਣ ਕੇ, ਮੇਰਾ ਬੜਾ ਕਰਾਰਾ ਪੂਦਨਾ, ਛੱਡ ਜੇਂਗਾ ਸਟੇਸ਼ਨ ਤੇ ਤੇਰੇ ਨਾਲ ਨਹੀਂ ਤਲੰਗਿਆ ਜਾਣਾ, ਕਦਰਾਂ ਪਿਆਰ ਦੀਆਂ ਤੂੰ ਕੀ ਜਾਣੇ ਅਣਜਾਣਾ। ਇੱਕ ਗੱਲ ਹੋਰ ਵੀ ਦੱਸ ਦੇਵਾਂ, ਕੁਲਦੀਪ ਮਾਣਕ ਦੀ ਪਹਿਲੀ ਰਿਕਾਰਡਿੰਗ ਵੀ ਸੀਮਾ ਨਾਲ ਹੀ ਹੋਈ ਸੀ। ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ, ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ। ਪਰ ਸੀਮਾ ਦੇ ਗੀਤ ਖੁੱਲ੍ਹੇ ਸੁਭਾਅ ਦੇ ਹੋਣ ਕਰਕੇ ਚਿਰਜੀਵੀ ਨਹੀਂ ਹੋ ਸਕੇ। ਸੀਮਾ ਗਾਇਕੀ ਦੇ ਨਾਲ ਹੁਸਨ ਦੀ ਮਾਲਿਕਾ ਸੀ। ਆਪਣੇ ਵੇਲੇ ਦੀ ਪੰਜਾਬੀ ਗਾਇਕੀ ਦੀ ਬੁਲਬੁਲ ਸੀ। ਪੇਂਡੂ ਪੰਜਾਬੀ ਉਸ ਦੀ ਗਾਇਕੀ ਤੇ ਅਦਾਇਗੀ ਦੇ ਦੀਵਾਨੇ ਸਨ। ਪਰ ਉਸ ਦੀ ਨਿੱਜੀ ਜ਼ਿੰਦਗੀ ਨੂੰ ਦੇਖ ਕੇ ਬਾਬੂ ਸਿੰਘ ਮਾਨ ਮਰਾੜਾਂ ਵਾਲਿਆਂ ਦੇ ਇੱਕ ਗੀਤ ਦੀਆਂ ਸਤਰਾਂ ਚੇਤੇ ਆਉਂਦੀਆਂ ਹਨ। ਨੀ ਗੱਲ ਸੁਣ ਭੋਲੀਏ ਕੁੜੀਏ, ਤੂੰ ਨਾ ਲਾ ਚੁੰਨੀਆਂ ਨੂੰ ਗੋਟੇ, ਜਿਨ੍ਹਾਂ ਦੇ ਰੂਪ ਨੇ ਸੋਹਣੇ ਉਹਨਾਂ ਦੇ ਲੇਖ ਨੇ ਖੋਟੇ, ਤੂੰ ਕਿਹਦੇ ਪਿਆਰ ਨੂੰ ਪਰਖੇਂ ਨੀ ਭੰਨ ਭੰਨ ਵੰਗਾਂ ਦੇ ਟੋਟੇ, ਜਿਨ੍ਹਾਂ ਦੇ ਰੂਪ ਨੇ ਸੋਹਣੇ ਉਹਨਾਂ ਦੇ ਲੇਖ ਨੇ ਖੋਟੇ, ਉਹਨਾਂ ਦੇ ਲੇਖ ਨੇ ਖੋਟੇ। ਧੰਨਵਾਦ।